ਤੁਸੀਂ ਚੱਲਦੇ ਪ੍ਰੋਗਰਾਮ ਦੇ ਵਿੱਚ ਗਏ ਹੋ, ਲੋ- ਅ, ਜਿਹੜੀ ਸਪੀਚ ਖਹਿਰਾ ਸਾਹਿਬ ਦੀ ਚੱਲ ਰਹੀ ਸੀ, ਤੁਸੀਂ ਉੱਥੇ ਤਾ- ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕੀ ਇਹ ਜਾਇਜ਼ ਸਮਝਦੇ ਹੋ?
ਖਹਿਰਾ ਸਾਹਿਬ ਨੂੰ ਕਿਹਾ ਕਿ ਅਸੀਂ ਪਿੱਛੇ ਖੜ ਕੇ ਵੀ ਅਸੀਂ ਆਪਣਾ ਪੱਖ ਪੇਸ਼ ਕਰਨਾ। ਖਹਿਰਾ ਸਾਹਿਬ ਆਪਣੀ ਸਪੀਚ ਕੰਟੀਨਿਊ ਰੱਖੀ। ਫਿਰ ਅਸੀਂ ਤਾੜੀਆਂ ਲੱਗ ਗਏ ਮਾਰਨ ਵੀ ਅਸੀਂ ਕੋਈ ਗੱਲ ਕਰਨ ਆਏ ਭਾਈ, ਪਹਿਲਾਂ ਸਾਡੀ ਗੱਲਬਾਤ ਸੁਣੀ ਜਾਵੇ। ਫਿਰ ਖਹਿਰਾ ਸਾਹਿਬ ਨੇ ਮੈਨੂੰ ਕਿਹਾ ਵੀ ਆਓ ਜੀ ਦੱਸੋ। ਫਿਰ ਮੈਂ ਜਦੋਂ ਮਾਈਕ 'ਚ ਬੋਲਣ ਲੱਗੀ, ਉਹਨੇ ਮਿੱਠੂ ਲੱਡੇ ਨੇ ਮਾਈਕ ਖੋਹ ਲਿਆ ਮੇਰੇ ਕੋਲੋਂ। ਖਹਿਰਾ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੀ ਸੀ ਪਹੁੰਚ ਕੇ ਕਿ ਇਹ ਕਿਸ ਤਰ੍ਹਾਂ ਦੇ ਬੰਦੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਕਿਸ ਤਰ੍ਹਾਂ ਦੇ ਬੰਦੇ ਨੂੰ ਪ੍ਰਮੋਟ ਕਰ ਰਹੇ ਨੇ। ਕਿ ਖਹਿਰਾ ਸਾਹਿਬ ਨੂੰ ਇਹ ਪਤਾ ਕਿ ਇਹਨੇ ਕਿੱਡਾ ਬੜਾ ਠੱਗੀ ਮੇਰੇ ਨਾਲ ਲਗਾਈ ਹੈ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜੋ ਇਹਨਾਂ ਨੇ ਮੇਰੇ ਨਾਲ ਅੱਜ ਹਰਕਤ ਕਰਵਾਈ ਹੈ, ਕੀ ਇਹ ਹਰਕਤ ਸੁਖਪਾਲ ਖਹਿਰਾ ਲਈ ਅੱਛੀ ਹੈਗੀ ਹੈ? ਕਿਆ ਖਹਿਰਾ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਇੱਕ ਦੋ ਮਿੰਟ ਮੇਰੀ ਗੱਲ ਵੀ ਸੁਣਦੇ?
ਚੋਣ ਪ੍ਰਚਾਰ ਚੱਲ ਰਿਹਾ, ਹਰ ਇੱਕ ਦਾ ਹੱਕ ਹੈ ਚੋਣ ਪ੍ਰਚਾਰ ਕਰਨਾ, ਤੁਹਾਡਾ ਵੀ ਰਾਈਟ ਆਫ ਪ੍ਰੋਟੈਸਟ ਕਰਨਾ, ਪਰ ਤੁਹਾਡਾ ਕੋਰਟ ਕੇਸ ਚੱਲ ਰਿਹਾ, ਕੀ ਲੱਗਦਾ ਤੁਹਾਨੂੰ?
ਮੈਂ ਉੱਥੇ ਜਾ ਕੇ ਕੋਈ ਅਸੀਂ ਕੋਈ ਕ੍ਰਾਈਮ ਕਰਨ ਤਾਂ ਨਹੀਂ ਗਏ ਸੀ।
ਜਿਹੜੀ ਘਟਨਾ ਵਾਪਰੀ, ਜ਼ਿੰਮੇਵਾਰ ਕਿਸ ਨੂੰ ਸਮਝਦੇ?
ਇਸ ਜੋ ਇਸ ਘਟਨਾ ਦੇ ਜ਼ਿੰਮੇਵਾਰ ਸੁਖਪਾਲ ਸਿੰਘ ਖਹਿਰਾ ਨੂੰ ਹੀ ਸਮਝਦੀ ਹਾਂ।
ਮਿੱਠੂ ਲੱਡਾ ਤੇ ਸਿਮਰਨ ਮਹੰਤ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਚੱਲ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਆਪਸੀ ਡਿਸਪਿਊਟ ਚੱਲਦਿਆਂ ਅੱਜ ਸੁਖਪਾਲ ਸਿੰਘ ਖਹਿਰਾ ਦਾ ਪਿੰਡ ਲੱਡਾ ਵਿਖੇ ਇੱਕ ਚੋਣ ਮੁਹਿੰਮ ਨੂੰ ਲੈ ਕੇ ਪ੍ਰੋਗਰਾਮ ਹੁੰਦਾ, ਉੱਥੇ ਇੱਕ ਹੰਗਾਮਾ ਹੁੰਦਾ। ਗੱਲ ਕਰਦੇ ਹਾਂ ਸਿਮਰਨ ਮਹੰਤ ਨਾਲ। ਸਿਮਰਨ ਜੀ, ਅ, ਕੀ ਗੱਲਬਾਤ ਹੋਈ ਅੱਜ ਤੁਸੀਂ ਜਦੋਂ ਉੱਥੇ ਪਹੁੰਚਦੇ ਆ, ਕਿਹੜੀ ਗੱਲ ਤੋਂ ਉੱਥੇ ਤੁਹਾਨੂੰ ਉੱਥੇ ਜਾਣਾ ਪਿਆ? ਕਿਉਂਕਿ ਜਿਹੜਾ ਪ੍ਰੋਗਰਾਮ ਸੀ ਉਹ ਸੁਖਵੰਤ ਸਿੰਘ ਖਹਿਰਾ ਦਾ ਚੋਣ ਪ੍ਰਚਾਰ ਦਾ ਪ੍ਰੋਗਰਾਮ ਸੀ।
ਹਾਂਜੀ, ਮੈਂ ਖਹਿਰਾ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੀ ਸੀ ਪਹੁੰਚ ਕੇ ਕਿ ਇਹ ਕਿਸ ਤਰ੍ਹਾਂ ਦੇ ਬੰਦੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਕਿਸ ਤਰ੍ਹਾਂ ਦੇ ਬੰਦੇ ਨੂੰ ਪ੍ਰਮੋਟ ਕਰ ਰਹੇ ਨੇ। ਕਿ ਖਹਿਰਾ ਸਾਹਿਬ ਨੂੰ ਇਹ ਪਤਾ ਕਿ ਇਹਨੇ ਕਿੱਡਾ ਬੜਾ ਠੱਗੀ ਮੇਰੇ ਨਾਲ ਲਗਾਈ ਹੈ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਕੀ ਗੱਲ ਖਹਿਰਾ ਸਾਹਿਬ ਨੂੰ ਇਸ ਤਰ੍ਹਾਂ ਦੇ ਬੰਦੇ ਮਿਲੇ ਨੇ ਪ੍ਰਮੋਟ ਕਰਨ ਲਈ? ਹੋਰ ਇੱਥੇ ਸੰਗਰੂਰ ਜਾਂ ਧੂਰੀ ਜ਼ਿਲ੍ਹੇ ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦੇ ਬੰਦੇ ਨੇ ਕਿ ਜਿਨ੍ਹਾਂ ਨੂੰ ਇਹ ਪ੍ਰਮੋਟ ਕਰ ਸਕਣ? ਹੋਰ ਬੜੀ ਜਨਤਾ ਫਿਰਦੀ ਹੈ, ਹੋਰ ਬੜੇ ਲੋਕ, ਨਵਾਂ ਯੂਥ ਅੱਗੇ ਵਧ ਰਿਹਾ ਹੈ ਔਰ ਇਹਨਾਂ ਦੇ ਕੁਝ ਹਰਕਤਾਂ ਕਰਕੇ ਦੇਖੋ ਕਿੰਨਾ ਵੱਡਾ ਇਹਨਾਂ ਦੀ ਪਾਰਟੀ ਦੇ ਵਿੱਚ ਸੋਗ ਵੀ ਪਿਆ ਹੋਇਆ। ਮੈਂ ਹੁਣ ਗੱਲ ਨਹੀਂ ਕਰਨਾ ਚਾਹੁੰਦੀ, ਪਰ ਦੇਖੋ ਹੈ ਨਾ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜੋ ਇਹਨਾਂ ਨੇ ਮੇਰੇ ਨਾਲ ਅੱਜ ਹਰਕਤ ਕਰਵਾਈ ਹੈ, ਕੀ ਇਹ ਹਰਕਤ ਸੁਖਪਾਲ ਖਹਿਰਾ ਲਈ ਅੱਛੀ ਹੈਗੀ ਹੈ? ਹਰਕਤ ਇਹ ਹੈ ਕਿ ਸੁਖਪਾਲ ਖਹਿਰਾ ਜੀ ਨੂੰ ਜਦੋਂ ਮੇਰੇ ਤੇ ਉੱਥੇ ਹਮਲਾ ਹੋਇਆ ਜਾਂ ਮੇਰੇ ਚੇਲਿਆਂ ਦੇ ਉੱਤੇ ਹਮਲਾ ਹੋਇਆ, ਮੈਂ ਆਪਣਾ ਸਿਰਫ ਪ੍ਰੋਟੈਸਟ ਕਰਨ ਦੇ ਦੌਰਾਨ ਉੱਥੇ ਪਹੁੰਚੀ ਸੀ, ਉਹ ਮੇਰਾ ਰਾਈਟ ਹੈ। ਅਸੀਂ ਖਹਿਰਾ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਇਹ ਬੰਦੇ ਨੇ ਕੀ ਕੀਤਾ। ਕਿਆ ਖਹਿਰਾ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਇੱਕ ਦੋ ਮਿੰਟ ਮੇਰੀ ਗੱਲ ਵੀ ਸੁਣਦੇ?
ਅ, ਸਿਮਰਨ ਜੀ, ਗੱਲ ਕੀਤੀ, ਤੁਸੀਂ ਚੱਲਦੇ ਪ੍ਰੋਗਰਾਮ ਦੇ ਵਿੱਚ ਗਏ ਹੋ, ਲੋ- ਅ, ਜਿਹੜੀ ਸਪੀਚ ਖਹਿਰਾ ਸਾਹਿਬ ਦੀ ਚੱਲ ਰਹੀ ਸੀ, ਤੁਸੀਂ ਉੱਥੇ ਤਾ- ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕੀ ਇਹ ਜਾਇਜ਼ ਸਮਝਦੇ ਹੋ ਜਾਂ ਉੱਥੇ ਜਿਹੜੇ ਅ, ਖਹਿਰਾ ਸਾਹਿਬ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਸ ਟਾਈਮ?
ਜਦੋਂ ਅਸੀਂ ਖਹਿਰਾ ਸਾਹਿਬ ਨੂੰ ਕਿਹਾ ਕਿ ਅਸੀਂ ਪਿੱਛੇ ਖੜ ਕੇ ਵੀ ਅਸੀਂ ਆਪਣਾ ਪੱਖ ਪੇਸ਼ ਕਰਨਾ, ਖਹਿਰਾ ਸਾਹਿਬ ਆਪਣੀ ਸਪੀਚ ਕੰਟੀਨਿਊ ਰੱਖੀ। ਫਿਰ ਅਸੀਂ ਤਾੜੀਆਂ ਲੱਗ ਗਏ ਮਾਰਨ ਵੀ ਅਸੀਂ ਕੋਈ ਗੱਲ ਕਰਨ ਆਏ ਭਾਈ, ਪਹਿਲਾਂ ਸਾਡੀ ਗੱਲਬਾਤ ਸੁਣੀ ਜਾਵੇ। ਫਿਰ ਖਹਿਰਾ ਸਾਹਿਬ ਨੇ ਮੈਨੂੰ ਕਿਹਾ ਵੀ ਆਓ ਜੀ ਦੱਸੋ। ਫਿਰ ਮੈਂ ਜਦੋਂ ਮਾਈਕ 'ਚ ਬੋਲਣ ਲੱਗੀ, ਉਹਨੇ ਮਿੱਠੂ ਲੱਡੇ ਨੇ ਮਾਈਕ ਖੋਹ ਲਿਆ ਮੇਰੇ ਕੋਲੋਂ, ਉਹਨੇ ਬੋਲਣ ਦਿੱਤਾ। ਐਨੇ ਨੂੰ ਇਹਨੇ ਆਪਣਾ ਮੁੰਡਿਆਂ ਨੂੰ ਸਿਖਾਇਆ ਹੋਇਆ ਸੀ ਵੀ ਜੇਕਰ ਅੱਜ ਇੱਥੇ ਕੋਈ ਨਾ ਕੋਈ ਇਹੋ ਜਿਹੀ ਗੱਲ ਹੋਈ ਤਾਂ ਵੀ ਮਤਲਬ ਸਿਮਰਨ ਦੇ ਨਾਲ ਤੁਸੀਂ ਜਾਨਲੇਵਾ ਹਮਲਾ ਕਰਨਾ। ਤੇ ਉਹ ਮੁੰਡਿਆਂ ਨੇ ਸਾਡੇ ਤੇ ਜਾਨਲੇਵਾ ਹਮਲਾ ਉਸੇ ਤਰੀਕੇ ਨਾਲ ਕਰਿਆ ਤੇ ਕੁਝ ਗਲਤ ਤਰੀਕੇ ਦੀਆਂ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ, ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਹੱਥੋਂ ਪਾਈ ਕੀਤੀ ਉੱਥੇ।
ਉੱਥੇ ਕਿਸੇ ਸੁਖਪਾਲ ਸਿੰਘ ਖਹਿਰਾ ਉੱਥੇ ਮੌਜੂਦ ਸੀ, ਪ੍ਰਸ਼ਾਸਨ ਵੀ, ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਸੀ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਉੱਥੇ ਪੁਲਿਸ ਨੇ ਕੁਝ ਮੁਲਾਜ਼ਮ ਹੈਗੇ ਸੀ ਜਿਨ੍ਹਾਂ ਨੇ, ਮੈਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਉਹ ਰੋਕ ਰਹੇ ਨੇ, ਤੇ ਮੇਰੇ ਚੇਲਿਆਂ ਨੇ ਮੈਨੂੰ ਫਟਾਫਟ ਆਪਣਾ ਗੱਡੀ 'ਚ ਬਿਠਾਇਆ ਤੇ ਮੇਰੇ ਡਰਾਈਵਰ ਨੇ ਉੱਥੋਂ ਮੇਰੀ ਜਾਨ ਬਚਵਾ ਕੇ ਮੈਨੂੰ ਸਾਈਡ ਤੇ ਕੀਤਾ ਤੇ ਨਾਲ ਦੀ ਨਾਲ ਮੈਂ ਜਾ ਕੇ ਧੂਰੀ ਕੰਪਲੇਂਟ ਵੀ ਕੀਤੀ ਆਪਣਾ ਸਦਰ ਥਾਣੇ ਦੇ ਵਿੱਚ। ਔਰ ਆਪਣਾ ਇਹ ਬਹੁਤ ਗਲਤ ਕੰਮ ਮੇਰੇ ਨਾਲ ਜੋ ਅੱਜ ਹੋਇਆ, ਇਹ ਬਹੁਤ ਇੱਕ ਮੰਦਭਾਗੀ ਖਬਰ ਹੈਗੀ ਹੈ ਔਰ ਇਹ ਬਹੁਤ ਸ਼ਰਮਨਾਕ ਗੱਲ ਹੈ। ਸੁਖਪਾਲ ਖਹਿਰਾ ਜੀ ਦੇ ਲਈ ਵੀ ਗੱਲ ਗਲਤ ਹੈ ਕਿ ਜਦੋਂ ਮੈਂ ਉੱਥੇ ਆਈ ਗਈ ਪ੍ਰੋਟੈਸਟ ਕਰਨ ਲਈ ਕਿ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਮੈਨੂੰ ਪੁੱਛਣ ਦਾ ਕਿ ਤੁਸੀਂ ਦੱਸੋ ਜੀ ਤੁਹਾਡੀ ਕੀ ਮੰਗ ਹੈ, ਹੈ ਨਾ, ਤੁਹਾਡੀ ਕੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਸੁਣਨੀ ਚਾਹੀਦੀ ਸੀ ਨਾ। ਔਰ ਪਿੰਡ ਵਾਲਿਆਂ ਨੇ ਵੀ ਮੈਂ ਇਹ ਦੱਸਣਾ ਚਾਹੁੰਦੀ ਸੀ ਵੀ ਇਸ ਬੰਦੇ ਨੇ ਜੋ ਪੰਜਾਹ ਲੱਖ ਦੀ ਮੇਰੇ ਨਾਲ ਠੱਗੀ ਮਾਰੀ ਹੈ ਮਿੱਠੂ ਲੱਡੇ ਨੇ, ਉੱਥੇ ਪਿੰਡ ਦੇ ਵਿੱਚ ਸਾਰਿਆਂ ਨੂੰ ਇਹੀ ਕਹਿੰਦਾ ਕਿ ਨਹੀਂ ਜੀ ਮੇਰਾ ਤਾਂ ਸੋਰਟ ਆਊਟ ਹੋ ਗਿਆ, ਮੇਰਾ ਤਾਂ ਲੈਣ ਦੇਣ ਖਤਮ ਹੋ ਗਿਆ। ਕੋਈ ਮੇਰਾ ਇਹਦੇ ਨਾਲ ਲੈਣ ਦੇਣ ਖਤਮ ਨਹੀਂ ਹੋਇਆ, ਇਹ ਮੇਰਾ ਪੰਜਾਹ ਲੱਖ ਰੁਪਇਆ ਹੜੱਪੀ ਬੈਠਾ, ਜਿਹੜਾ ਇਹ ਸੋਚਦਾ ਕਿ ਮੈਂ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵੋਟਾਂ ਦੇ ਵਿੱਚ ਲਗਾਉਂਗਾ ਜਾਂ ਕਿਸੇ ਤਰੀਕੇ ਨਾਲ ਖਰਚੇ ਕਰੂੰਗਾ, ਇਸ ਤਰ੍ਹਾਂ ਦੇ ਇਹ ਕੰਮ ਕਰਦਾ ਸੀਗਾ। ਮੇਰਾ ਸਾਰਾ ਪੈਸਾ ਇਹ ਵੋਟਾਂ ਦੇ ਵਿੱਚ ਲਗਾ ਰਿਹਾ ਪੰਜਾਹ ਲੱਖ ਰੁਪਇਆ।
ਤੁਸੀਂ ਜਿਵੇਂ ਅੱਜ ਲੱਡੇ ਦੇ ਵਿੱਚ ਤੁਹਾਡੇ ਤੇ ਹਮਲਾ ਹੋਇਆ ਇਕੱਠ ਦੇ ਰੂਪ ਦੇ ਵਿੱਚ, ਕੋਈ ਕੰਪਲੇਂਟ ਵਗੈਰਾ ਦਰਜ ਕਰਾਈ?
ਹਾਂਜੀ ਹਾਂਜੀ, ਅਸੀਂ ਕੰਪਲੇਂਟ ਬਿਲਕੁਲ ਅਸੀਂ ਦਰਜ ਕਰਵਾਈ। ਅਸੀਂ ਨਾਲ ਦੀ ਨਾਲ ਥਾਣੇ ਦੇ ਵਿੱਚ ਪਹੁੰਚੇ ਸੀ ਸਦਰ ਧੂਰੀ ਦੇ ਵਿੱਚ, ਉੱਥੇ ਐਸਐਚਓ ਸਾਹਿਬ ਨੂੰ ਵੀ ਮਿਲੇ, ਅਸੀਂ ਆਪਣਾ ਇਹ ਇਨਸੀਡੈਂਟ ਸਾਰਾ ਦੱਸਿਆ ਔਰ ਉਹਨਾਂ ਨੇ ਸਾਡੀ ਕੰਪਲੇਂਟ ਵੀ ਦਰਜ ਕੀਤੀ ਹੈ।
ਜਿਵੇਂ ਤੁਹਾਡਾ ਲੰਬ ਪਹਿਲਾਂ ਤੋਂ ਡਿਸਪਿਊਟ ਚੱਲ ਰਿਹਾ ਹੈਗਾ ਆਪਸ ਵਿੱਚ ਹੀ, ਤੇ ਉਸ ਨੂੰ ਦੇਖਦੇ ਹੋਏ ਤੁਹਾਡੇ ਜਿਹੜਾ ਕਿੰਨਰ ਸਮਾਜ ਹੈ ਉਹ ਵੀ ਉਹਦੀ ਵੀ ਸਪੋਰਟ ਲੈ ਕੇ ਅੱਗੇ ਕੁਝ ਕਰਨਾ ਚਾਹੁੰਦਾ?
ਦੇਖੋ, ਇਹ ਜਦੋਂ ਸਾਡੇ ਸਮਾਜ ਦੇ ਵਿੱਚ ਜੋ ਇਹ ਇਨਸੀਡੈਂਟਸ ਕਿਸੇ ਵੀ ਕਿੰਨਰ ਨਾਲ ਹੋਵੇ, ਉਹ ਆਪਣੀ ਫਾਈਟ ਆਪ ਹੀ ਲੜਦੇ ਨੇ ਆਲਮੋਸਟ। ਇਹ ਕੋਈ ਸਾਡਾ ਏਰੀਆ ਦਾ ਰੌਲਾ ਤਾਂ ਹੈ ਨਹੀਂ ਹੈ, ਕਿਉਂਕਿ ਇਹ ਮੇਰਾ ਤਾਂ ਮਿੱਠੂ ਲੱਡੇ ਦੇ ਨਾਲ ਹੈ। ਮਿੱਠੂ ਲੱਡੇ ਦੇ ਦੌਰਾਨ ਇਹ ਮੈਂ ਸੁਖਪਾਲ ਖਹਿਰਾ ਜੀ ਨੇ ਜਿਹੜੀ ਅੱਜ ਮੀਟਿੰਗ ਰੱਖੀ ਹੋਈ ਸੀ, ਮੈਂ ਉੱਥੇ ਲੋਕ, ਮੇਰਾ ਮੋਟਿਵ ਇਹੀ ਸੀ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਔਰ ਸੁਖਪਾਲ ਖਹਿਰਾ ਜੀ ਨੇ ਵੀ ਅਵੇਅਰ ਕੀਤਾ ਜਾਵੇ।
ਜਿਵੇਂ ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਿਆ ਹੋਇਆ ਹੈ, ਕੀ ਇਹ ਜਾਇਜ਼ ਸੀ ਕਿ ਸੁਖਪਾਲ ਸਿੰਘ ਖਹਿਰਾ ਦੇ ਪ੍ਰੋਗਰਾਮ ਵਿੱਚ ਜਾ ਕੇ ਤੁਸੀਂ ਉੱਥੇ ਗੱਲ ਰੱਖਣੀ ਚਾਹੀ? ਕਿਉਂਕਿ ਇੱਕ ਚੋਣ ਪ੍ਰਚਾਰ ਚੱਲ ਰਿਹਾ, ਹਰ ਇੱਕ ਦਾ ਹੱਕ ਹੈ ਚੋਣ ਪ੍ਰਚਾਰ ਕਰਨਾ, ਤੁਹਾਡਾ ਵੀ ਰਾਈਟ ਆਫ ਪ੍ਰੋਟੈਸਟ ਕਰਨਾ, ਪਰ ਤੁਹਾਡਾ ਕੋਰਟ ਕੇਸ ਚੱਲ ਰਿਹਾ, ਕੀ ਲੱਗਦਾ ਤੁਹਾਨੂੰ?
ਦੇਖੋ, ਕੋਰਟ ਕੇਸ ਜੋ ਚੱਲ ਰਿਹਾ ਉਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਮੈਂ ਉੱਥੇ ਜਾ ਕੇ ਕੋਈ ਅਸੀਂ ਕੋਈ ਕ੍ਰਾਈਮ ਕਰਨ ਤਾਂ ਨਹੀਂ ਗਏ ਸੀ, ਇਸ ਇਸ ਨਿਗਾਹ ਦੇ ਨਾਲ ਤਾਂ ਮੈਂ ਕ੍ਰਾਈਮ ਨਹੀਂ ਕਰਨ ਗਈ ਸੀ। ਅਸੀਂ ਤਾਂ ਬੜੇ ਸ਼ਾਂਤਮਈ ਤਰੀਕੇ ਨਾਲ ਉਤਰ ਕੇ ਅਸੀਂ ਸਾਹਿਬ ਨੂੰ ਕਹਿ ਰਹੇ ਸੀਗੇ, ਖਹਿਰਾ ਸਾਹਿਬ ਨੂੰ, ਵੀ ਸਾਡੀ ਗੱਲਬਾਤ ਸੁਣੀ ਜਾਵੇ। ਹੁਣ ਇਕੱਠ ਦੇ ਵਿੱਚ ਹੀ ਗੱਲਬਾਤ ਦੱਸਾਂਗੇ ਖਹਿਰਾ ਸਾਹਿਬ ਨੂੰ, ਜੇ ਨਹੀਂ ਇਸ ਗੱਲ ਬਾਰੇ ਪਤਾ ਮਿੱਠੂ ਲੱਡੇ ਬਾਰੇ। ਮੈਂ ਨਹੀਂ ਚਾਹੁੰਦੀ ਕਿ ਇਹ ਘਟੀਆ ਬੰਦੇ ਨੂੰ ਕੋਈ ਵੋਟ ਪਵੇ, ਇਹ ਘਟੀਆ ਬੰਦਾ ਅੱਗੇ ਆਵੇ, ਮੇਰੇ ਪੈਸੇ ਦੇ ਨਾਲ ਇਹ ਅੱਗੇ ਵਧੇ। ਸਨ ਮੈਂ ਨਹੀਂ ਇਸ ਬੰਦੇ ਨੂੰ ਮੇਰੀ ਕੋਈ ਬਲੈਸ।
ਤੁਸੀਂ ਤੁਸੀਂ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ? ਅੱਜ ਜਿਹੜੀ ਘਟਨਾ ਵਾਪਰੀ, ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ?
ਇਸ ਜੋ ਇਸ ਘਟਨਾ ਦੇ ਜ਼ਿੰਮੇਵਾਰ ਸੁਖਪਾਲ ਸਿੰਘ ਖਹਿਰਾ ਨੂੰ ਹੀ ਸਮਝਦੀ ਹਾਂ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸਿਮਰਨ ਮਹੰਤ, ਜਿਨ੍ਹਾਂ ਦਾ ਮਿੱਠੂ ਲੱਡੇ ਨਾਲ ਕਾਫੀ ਲੰਬੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਹੈ। ਅੱਜ ਲੱਡਾ ਵਿਖੇ ਇੱਕ ਮੰਦਭਾਗੀ ਘਟਨਾ ਹੁੰਦੀ ਹੈ, ਇਹਨਾਂ ਤੇ ਹਮਲਾ ਹੁੰਦਾ, ਪਰ ਕਿਤੇ ਨਾ ਕਿਤੇ ਇਹ ਸੁਖਪਾਲ ਸਿੰਘ ਖਹਿਰਾ ਨੂੰ ਉਸ ਚੀਜ਼ ਦਾ ਦੋਸ਼ੀ ਜ਼ਰੂਰ ਮੰਨਦੇ ਨੇ, ਕਿਉਂਕਿ ਇਹ ਆਪਣੀ ਗੱਲ ਰੱਖਣ ਲਈ ਗਏ ਸੀ। ਹੋਰ ਵੀ ਨਿਊਜ਼ ਦੇਖਣ ਲਈ ਦੇਖਦੇ ਰਹੋ PTC News. ਕੈਮਰਾਮੈਨ ਰਵਿੰਦਰ ਸਿੰਘ ਸਿੱਧੂ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।